ਲੁਧਿਆਣਾ ਵੈਸਟ ਦਾ ਨਤੀਜੇ ਆਉਣੇ ਸ਼ੁਰੂ ਹੋ ਗਏ ਨੇ। ਪਹਿਲੇ ਰੁਝਾਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਅੱਗੇ ਚੱਲ ਰਹੇ ਨੇ। ਲਗਭਗ 1269 ਵੋਟਾਂ ਦੇ ਨਾਲ ਉਹ ਭਾਰਤ ਭੂਸ਼ਣ ਆਸ਼ੂ ਤੋਂ ਅੱਗੇ ਚੱਲ ਰਹੇ ਨੇ। ਪਰ ਸੰਜੀਵ ਅਰੋੜਾ ਨੂੰ ਇਸ ਵਕਤ 2895 ਵੋਟਾਂ ਪਹਿਲੇ ਰਾਊਂਡ 'ਚ ਪੈ ਚੁੱਕੀਆਂ ਨੇ। ਭਾਰਤ ਭੂਸ਼ਣ ਆਸ਼ੂ ਨੂੰ 1626 ਵੋਟਾਂ ਪੈ ਚੁੱਕੀਆਂ ਨੇ। ਜੀਵਨ ਗੁਪਤਾ ਬੀਜੇਪੀ 1177 ਵੋਟਾਂ ਤੇ ਪਰਉਪਕਾਰ ਸਿੰਘ ਘੁੰਮਣ ਸ਼੍ਰੋਮਣੀ ਅਕਾਲੀ ਦਲ 703 ਵੋਟਾਂ। ਤਾਂ ਸ਼ੁਰੂਆਤੀ ਰੁਝਾਨਾਂ ਦੇ ਵਿੱਚ, ਪਹਿਲੇ ਰੁਝਾਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਆ ਸੰਜੀਵ ਅਰੋੜਾ, ਉਹ ਅੱਗੇ ਚੱਲ ਰਹੇ ਨੇ। ਇਹ ਚਰਚਾ ਚੱਲ ਰਹੀ ਸੀ, ਸ਼ੁਰੂ ਤੋਂ ਹੀ ਚੱਲ ਰਹੀ ਸੀ ਕਿ ਸੰਜੀਵ ਅਰੋੜਾ ਜਿਹੜੇ ਆ ਉਹ ਇਹ ਚੋਣ 'ਚ ਬਾਜੀ ਮਾਰ ਸਕਦੇ ਨੇ, ਕਿਉਂਕਿ ਸੱਤਾਧਾਰੀ ਧਿਰ ਨਾਲ ਨੇ। ਸੱਤਾਧਾਰੀ ਧਿਰ ਦੀ ਇਸ ਚੋਣ ਦੇ ਵਿੱਚ ਜਿਹੜੀ ਹੈ ਉਹ ਅੱਗੇ ਰਹਿਣ ਦੇ ਪਹਿਲਾਂ ਤੋਂ ਹੀ ਕਿਆਸ ਲਗਾਏ ਜਾ ਰਹੇ ਸੀ, ਵੱਖ-ਵੱਖ ਸਰਵੇ ਸਭ ਕੁਝ ਇਹ ਕਹਿ ਰਿਹਾ ਸੀ। ਪਰ ਇਹ ਹਾਲੇ ਸ਼ੁਰੂਆਤੀ ਰੁਝਾਨ ਹੈ, ਇਹਨਾਂ ਰੁਝਾਨਾਂ ਨੇ ਹਾਲੇ ਅੱਗੇ ਆਉਣਾ ਹੈ, ਕੀ ਰਿਜ਼ਲਟ ਬਣਦਾ, ਕਿਸ ਪਾਸੇ ਨੂੰ ਜਾਂਦਾ ਹੈ। ਪਰ ਫਿਲਹਾਲ ਦੇ ਲਈ ਇੱਕ ਵਾਰ ਫਿਰ ਦੱਸ ਦਈਏ ਕਿ 1269 ਵੋਟਾਂ ਦੇ ਨਾਲ ਸੰਜੀਵ ਅਰੋੜਾ ਅੱਗੇ ਚੱਲ ਰਹੇ ਨੇ, ਜਿਨ੍ਹਾਂ ਨੂੰ ਕੁੱਲ 2895 ਵੋਟਾਂ, ਭਾਰਤ ਭੂਸ਼ਣ ਆਸ਼ੂ ਨੂੰ 1626 ਵੋਟਾਂ, ਜੀਵਨ ਗੁਪਤਾ ਨੂੰ 1177 ਵੋਟਾਂ ਤੇ ਪਰਉਪਕਾਰ ਸਿੰਘ ਘੁੰਮਣ ਨੂੰ 703 ਵੋਟਾਂ, ਯਾਨੀ ਕਿ ਸਾਰੇ ਉਮੀਦਵਾਰ ਠੀਕ ਵੋਟਾਂ ਲੈ ਕੇ ਜਾ ਰਹੇ ਨੇ। ਭਾਰਤ ਭੂਸ਼ਣ ਆਸ਼ੂ ਤੇ ਸੰਜੀਵ ਅਰੋੜਾ 'ਚ ਸ਼ੁਰੂਆਤੀ ਰੁਝਾਨਾਂ 'ਚ ਮੁਕਾਬਲਾ ਹੈ, ਪਰ ਬੀਜੇਪੀ ਵੀ ਕੋਈ ਪਿੱਛੇ ਨਹੀਂ ਹੈ ਬਹੁਤੀ, ਬੀਜੇਪੀ ਵੀ ਆਉਣ ਵਾਲੇ ਜਿਹੜੇ ਰੁਝਾਨ ਉਹਨਾਂ 'ਚ ਮੁਕਾਬਲੇ ਦੇ ਵਿੱਚ ਆ ਸਕਦੀ। ਲੁਧਿਆਣਾ ਵੈਸਟ ਦਾ ਨਤੀਜੇ ਆਉਣੇ ਸ਼ੁਰੂ ਹੋ ਗਏ ਨੇ। ਪਹਿਲੇ ਰੁਝਾਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਅੱਗੇ ਚੱਲ ਰਹੇ ਨੇ। ਲਗਭਗ 1269 ਵੋਟਾਂ ਦੇ ਨਾਲ ਉਹ ਭਾਰਤ ਭੂਸ਼ਣ ਆਸ਼ੂ ਤੋਂ ਅੱਗੇ ਚੱਲ ਰਹੇ ਨੇ। ਪਰ ਸੰਜੀਵ ਅਰੋੜਾ ਨੂੰ ਇਸ ਵਕਤ 2895 ਵੋਟਾਂ ਪਹਿਲੇ ਰਾਊਂਡ 'ਚ ਪੈ ਚੁੱਕੀਆਂ ਨੇ। ਭਾਰਤ ਭੂਸ਼ਣ ਆਸ਼ੂ ਨੂੰ 1626 ਵੋਟਾਂ ਪੈ ਚੁੱਕੀਆਂ ਨੇ। ਜੀਵਨ ਗੁਪਤਾ ਬੀਜੇਪੀ 1177 ਵੋਟਾਂ ਤੇ ਪਰਉਪਕਾਰ ਸਿੰਘ ਘੁੰਮਣ ਸ਼੍ਰੋਮਣੀ ਅਕਾਲੀ ਦਲ 703 ਵੋਟਾਂ। ਤਾਂ ਸ਼ੁਰੂਆਤੀ ਰੁਝਾਨਾਂ ਦੇ ਵਿੱਚ, ਪਹਿਲੇ ਰੁਝਾਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਆ ਸੰਜੀਵ ਅਰੋੜਾ, ਉਹ ਅੱਗੇ ਚੱਲ ਰਹੇ ਨੇ। ਇਹ ਚਰਚਾ ਚੱਲ ਰਹੀ ਸੀ, ਸ਼ੁਰੂ ਤੋਂ ਹੀ ਚੱਲ ਰਹੀ ਸੀ ਕਿ ਸੰਜੀਵ ਅਰੋੜਾ ਜਿਹੜੇ ਆ ਉਹ ਇਹ ਚੋਣ 'ਚ ਬਾਜੀ ਮਾਰ ਸਕਦੇ ਨੇ, ਕਿਉਂਕਿ ਸੱਤਾਧਾਰੀ ਧਿਰ ਨਾਲ ਨੇ। ਸੱਤਾਧਾਰੀ ਧਿਰ ਦੀ ਇਸ ਚੋਣ ਦੇ ਵਿੱਚ ਜਿਹੜੀ ਹੈ ਉਹ ਅੱਗੇ ਰਹਿਣ ਦੇ ਪਹਿਲਾਂ ਤੋਂ ਹੀ ਕਿਆਸ ਲਗਾਏ ਜਾ ਰਹੇ ਸੀ, ਵੱਖ-ਵੱਖ ਸਰਵੇ ਸਭ ਕੁਝ ਇਹ ਕਹਿ ਰਿਹਾ ਸੀ। ਪਰ ਇਹ ਹਾਲੇ ਸ਼ੁਰੂਆਤੀ ਰੁਝਾਨ ਹੈ, ਇਹਨਾਂ ਰੁਝਾਨਾਂ ਨੇ ਹਾਲੇ ਅੱਗੇ ਆਉਣਾ ਹੈ, ਕੀ ਰਿਜ਼ਲਟ ਬਣਦਾ, ਕਿਸ ਪਾਸੇ ਨੂੰ ਜਾਂਦਾ ਹੈ। ਪਰ ਫਿਲਹਾਲ ਦੇ ਲਈ ਇੱਕ ਵਾਰ ਫਿਰ ਦੱਸ ਦਈਏ ਕਿ 1269 ਵੋਟਾਂ ਦੇ ਨਾਲ ਸੰਜੀਵ ਅਰੋੜਾ ਅੱਗੇ ਚੱਲ ਰਹੇ ਨੇ, ਜਿਨ੍ਹਾਂ ਨੂੰ ਕੁੱਲ 2895 ਵੋਟਾਂ, ਭਾਰਤ ਭੂਸ਼ਣ ਆਸ਼ੂ ਨੂੰ 1626 ਵੋਟਾਂ, ਜੀਵਨ ਗੁਪਤਾ ਨੂੰ 1177 ਵੋਟਾਂ ਤੇ ਪਰਉਪਕਾਰ ਸਿੰਘ ਘੁੰਮਣ ਨੂੰ 703 ਵੋਟਾਂ, ਯਾਨੀ ਕਿ ਸਾਰੇ ਉਮੀਦਵਾਰ ਠੀਕ ਵੋਟਾਂ ਲੈ ਕੇ ਜਾ ਰਹੇ ਨੇ। ਭਾਰਤ ਭੂਸ਼ਣ ਆਸ਼ੂ ਤੇ ਸੰਜੀਵ ਅਰੋੜਾ 'ਚ ਸ਼ੁਰੂਆਤੀ ਰੁਝਾਨਾਂ 'ਚ ਮੁਕਾਬਲਾ ਹੈ, ਪਰ ਬੀਜੇਪੀ ਵੀ ਕੋਈ ਪਿੱਛੇ ਨਹੀਂ ਹੈ ਬਹੁਤੀ, ਬੀਜੇਪੀ ਵੀ ਆਉਣ ਵਾਲੇ ਜਿਹੜੇ ਰੁਝਾਨ ਉਹਨਾਂ 'ਚ ਮੁਕਾਬਲੇ ਦੇ ਵਿੱਚ ਆ ਸਕਦੀ। ਲੁਧਿਆਣਾ ਵੈਸਟ ਦਾ ਨਤੀਜੇ ਆਉਣੇ ਸ਼ੁਰੂ ਹੋ ਗਏ ਨੇ। ਪਹਿਲੇ ਰੁਝਾਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਅੱਗੇ ਚੱਲ ਰਹੇ ਨੇ। ਲਗਭਗ 1269 ਵੋਟਾਂ ਦੇ ਨਾਲ ਉਹ ਭਾਰਤ ਭੂਸ਼ਣ ਆਸ਼ੂ ਤੋਂ ਅੱਗੇ ਚੱਲ ਰਹੇ ਨੇ। ਪਰ ਸੰਜੀਵ ਅਰੋੜਾ ਨੂੰ ਇਸ ਵਕਤ 2895 ਵੋਟਾਂ ਪਹਿਲੇ ਰਾਊਂਡ 'ਚ ਪੈ ਚੁੱਕੀਆਂ ਨੇ। ਭਾਰਤ ਭੂਸ਼ਣ ਆਸ਼ੂ ਨੂੰ 1626 ਵੋਟਾਂ ਪੈ ਚੁੱਕੀਆਂ ਨੇ। ਜੀਵਨ ਗੁਪਤਾ ਬੀਜੇਪੀ 1177 ਵੋਟਾਂ ਤੇ ਪਰਉਪਕਾਰ ਸਿੰਘ ਘੁੰਮਣ ਸ਼੍ਰੋਮਣੀ ਅਕਾਲੀ ਦਲ 703 ਵੋਟਾਂ। ਤਾਂ ਸ਼ੁਰੂਆਤੀ ਰੁਝਾਨਾਂ ਦੇ ਵਿੱਚ, ਪਹਿਲੇ ਰੁਝਾਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਆ ਸੰਜੀਵ ਅਰੋੜਾ, ਉਹ ਅੱਗੇ ਚੱਲ ਰਹੇ ਨੇ। ਇਹ ਚਰਚਾ ਚੱਲ ਰਹੀ ਸੀ, ਸ਼ੁਰੂ ਤੋਂ ਹੀ ਚੱਲ ਰਹੀ ਸੀ ਕਿ ਸੰਜੀਵ ਅਰੋੜਾ ਜਿਹੜੇ ਆ ਉਹ ਇਹ ਚੋਣ 'ਚ ਬਾਜੀ ਮਾਰ ਸਕਦੇ ਨੇ, ਕਿਉਂਕਿ ਸੱਤਾਧਾਰੀ ਧਿਰ ਨਾਲ ਨੇ। ਸੱਤਾਧਾਰੀ ਧਿਰ ਦੀ ਇਸ ਚੋਣ ਦੇ ਵਿੱਚ ਜਿਹੜੀ ਹੈ ਉਹ ਅੱਗੇ ਰਹਿਣ ਦੇ ਪਹਿਲਾਂ ਤੋਂ ਹੀ ਕਿਆਸ ਲਗਾਏ ਜਾ ਰਹੇ ਸੀ, ਵੱਖ-ਵੱਖ ਸਰਵੇ ਸਭ ਕੁਝ ਇਹ ਕਹਿ ਰਿਹਾ ਸੀ। ਪਰ ਇਹ ਹਾਲੇ ਸ਼ੁਰੂਆਤੀ ਰੁਝਾਨ ਹੈ, ਇਹਨਾਂ ਰੁਝਾਨਾਂ ਨੇ ਹਾਲੇ ਅੱਗੇ ਆਉਣਾ ਹੈ, ਕੀ ਰਿਜ਼ਲਟ ਬਣਦਾ, ਕਿਸ ਪਾਸੇ ਨੂੰ ਜਾਂਦਾ ਹੈ। ਪਰ ਫਿਲਹਾਲ ਦੇ ਲਈ ਇੱਕ ਵਾਰ ਫਿਰ ਦੱਸ ਦਈਏ ਕਿ 1269 ਵੋਟਾਂ ਦੇ ਨਾਲ ਸੰਜੀਵ ਅਰੋੜਾ ਅੱਗੇ ਚੱਲ ਰਹੇ ਨੇ, ਜਿਨ੍ਹਾਂ ਨੂੰ ਕੁੱਲ 2895 ਵੋਟਾਂ, ਭਾਰਤ ਭੂਸ਼ਣ ਆਸ਼ੂ ਨੂੰ 1626 ਵੋਟਾਂ, ਜੀਵਨ ਗੁਪਤਾ ਨੂੰ 1177 ਵੋਟਾਂ ਤੇ ਪਰਉਪਕਾਰ ਸਿੰਘ ਘੁੰਮਣ ਨੂੰ 703 ਵੋਟਾਂ, ਯਾਨੀ ਕਿ ਸਾਰੇ ਉਮੀਦਵਾਰ ਠੀਕ ਵੋਟਾਂ ਲੈ ਕੇ ਜਾ ਰਹੇ ਨੇ। ਭਾਰਤ ਭੂਸ਼ਣ ਆਸ਼ੂ ਤੇ ਸੰਜੀਵ ਅਰੋੜਾ 'ਚ ਸ਼ੁਰੂਆਤੀ ਰੁਝਾਨਾਂ 'ਚ ਮੁਕਾਬਲਾ ਹੈ, ਪਰ ਬੀਜੇਪੀ ਵੀ ਕੋਈ ਪਿੱਛੇ ਨਹੀਂ ਹੈ ਬਹੁਤੀ, ਬੀਜੇਪੀ ਵੀ ਆਉਣ ਵਾਲੇ ਜਿਹੜੇ ਰੁਝਾਨ ਉਹਨਾਂ 'ਚ ਮੁਕਾਬਲੇ ਦੇ ਵਿੱਚ ਆ ਸਕਦੀ।